ਮੋਬਾਈਲ ਰੀਚਾਰਜ ਲੱਗਿਆ ਮਹਿੰਗਾ ਤਾਂ ਕੁੱਟਤਾ ਦੁਕਾਨਦਾਰ। ਆਹ ਦੇਖੋ, ਨਿਹੰਗਾਂ ਦੇ ਬਾਣੇ 'ਚ ਆਏ ਬਦਮਾਸ਼ਾਂ ਨੇ ਕੀਤੀ ਗੁੰਡਾਗਰਦੀ। ਤਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਨਿਹੰਗਾਂ ਦੇ ਬਾਣੇ 'ਚ ਆਏ ਬਦਮਾਸ਼ਾਂ ਦੇ ਵੱਲੋਂ ਇਸ ਦੁਕਾਨਦਾਰ ਦੀ ਕੁੱਟਮਾਰ ਕੀਤੀ ਗਈ ਹੈ, ਜਿਸ ਤੋਂ ਬਾਅਦ ਇਹ ਉਸਦੇ ਗੱਲੇ ਦੇ ਵਿੱਚੋਂ ਸਾਰੇ ਪੈਸੇ ਕੱਢ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਮਾਮਲਾ ਮੋਹਾਲੀ ਤੋਂ ਸਾਹਮਣੇ ਆਇਆ ਹੈ, ਜਿੱਥੇ ਦੁਕਾਨਦਾਰ ਨੇ ਦੱਸਿਆ ਕਿ ਉਸਦੀ ਦੁਕਾਨ ਤੇ ਕੁਝ ਲੋਕ ਰੀਚਾਰਜ ਕਰਵਾਉਣ ਆਏ ਸੀ, ਜੋ ਕਿ ਖੁਦ ਨੂੰ ਨਿਹੰਗ ਸਿੰਘ ਦੱਸ ਰਹੇ ਸੀ ਤੇ ਕਹਿ ਰਹੇ ਸੀ ਕਿ ਅਸੀਂ ਮੋਰਚੇ ਤੋਂ ਆਏ ਹਾਂ। ਤਾਂ ਮੈਂ ਉਹਨਾਂ ਨੂੰ ਤਿੰਨ ਸੌ ਰੁਪਏ ਦਾ ਰਿਚਾਰਜ ਦੱਸਿਆ, ਜੋ ਕਿ ਉਹਨਾਂ ਨੂੰ ਮਹਿੰਗਾ ਲੱਗਿਆ, ਤੇ ਫਿਰ ਉਹਨਾਂ ਦੇ ਵੱਲੋਂ ਦੁਕਾਨ ਦੇ ਵਿੱਚ ਵੜ ਕੇ ਉਸ ਦੀ ਕੁੱਟਮਾਰ ਕੀਤੀ ਜਾਂਦੀ ਹੈ ਤੇ ਉਸ ਦੇ ਗੱਲੇ ਦੇ ਵਿੱਚੋਂ ਕਰੀਬ ਪੰਜਾਹ ਹਜ਼ਾਰ ਰੁਪਏ ਦੀ ਰਕਮ ਕੱਢ ਲਈ ਜਾਂਦੀ ਹੈ, ਜੋ ਕਿ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਜਾਂਦੀ ਹੈ। ਤਾਂ ਵੇਖ ਸਕਦੇ ਹੋ, ਸਰੇਆਮ ਇਸ ਦੁਕਾਨਦਾਰ ਦੀ ਕੁੱਟਮਾਰ ਕੀਤੀ ਗਈ ਹੈ, ਜਿਸ ਦੇ ਵਿੱਚ ਇਹ ਸ਼ਖਸ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਆਉਂਦੇ ਨੇ ਤੇ ਇਸ ਦੀ ਕੁੱਟਮਾਰ ਕਰਕੇ ਉਸ ਦੇ ਗੱਲੇ ਦੇ ਵਿੱਚੋਂ ਪਏ ਪੈਸੇ ਕੱਢ ਕੇ ਫਰਾਰ ਹੋ ਜਾਂਦੇ ਨੇ। ਤਾਂ ਇਸ ਸੰਬੰਧੀ ਇਸ ਸ਼ਖਸ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ ਤੇ ਪੁਲਿਸ ਦੇ ਵੱਲੋਂ ਵੀ ਮਾਮਲਾ ਦਰਜ ਕਰ ਲਿਆ ਹੈ। ਤਾਂ ਦੁਕਾਨਦਾਰ ਨੇ ਦੱਸਿਆ ਕਿ ਜਦ ਇਹਨਾਂ ਦੇ ਵੱਲੋਂ ਮੇਰੀ ਕੁੱਟਮਾਰ ਕੀਤੀ ਗਈ ਤਾਂ ਇਹ ਦੋਨੋਂ ਮੌਕੇ ਤੋਂ ਫਰਾਰ ਹੋਣ ਲੱਗੇ ਸੀ, ਤਾਂ ਲੋਕਾਂ ਦੇ ਵੱਲੋਂ ਇੱਕ ਸ਼ਖਸ ਨੂੰ ਮੌਕੇ ਤੋਂ ਫੜ ਲਿਆ ਗਿਆ, ਜੋ ਕਿ ਜਾਲੀ ਨਿਹੰਗ ਸਿੰਘ ਬਣ ਕੇ ਆਇਆ ਸੀ, ਜਿਸ ਤੋਂ ਬਾਅਦ ਹੁਣ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਦੂਸਰੇ ਸ਼ਖਸ ਦੀ ਭਾਲ ਕੀਤੀ ਜਾ ਰਹੀ ਹੈ।
ਬਾਈ ਜੀ, ਮੈਂ ਨਾ ਦੋ ਦਿਨ ਪਹਿਲਾਂ ਮੇਰੇ ਕੋਲ ਰੀਚਾਰਜ ਕਰਾਉਣਾ ਆਏ ਸੀ ਨਾਲ ਦਾ ਦੋ ਜਣੇ। ਉਹਨਾਂ ਕੋਲ ਪੈਸੇ ਤਾਂ ਸੀ ਦੋ ਸੌ ਚਾਲੀ ਆ, ਦੋ ਸੌ ਚਾਲੀ ਰਮਾ ਵੀ ਤਿੰਨ ਸੌ ਰੀਚਾਰਜ ਹੁੰਦਾ ਤੇ ਦੋ ਸੌ ਚਾਲੀ ਕਿੱਦਾਂ ਯਾਰ? ਚਲ ਮੈਨੂੰ ਕਹੇ ਕੱਲ੍ਹ ਨੂੰ ਘੱਟ ਲਗਾ, ਤੈਨੂੰ ਦੇਖਾਂਗੇ ਅਸੀਂ ਵੀ। ਮੈਂ ਚੱਲ ਕੋਈ ਨੀ, ਦੇਖ ਲੈ ਬਾਈ। ਤੇ ਕੱਲ ਮੈਂ ਬੈਠਿਆ ਤੇ ਮੈਨੂੰ ਪਿੱਛੋਂ ਪੱਗ ਖਿੱਚ ਕੇ ਚਾਰ ਜਣੇ ਮੈਨੂੰ ਚਿੰਬੜ ਗਏ, ਦੋ ਜਣੇ ਮੇਰੇ ਬ੍ਰਦਰ ਨੂੰ ਚਿੰਬੜ ਗਏ ਜੀ। ਤੇ ਉਹਨਾਂ ਨੇ ਬਾਈ ਮੈਨੂੰ ਤਾਂ ਕੁੱਟ ਕੁੱਟ ਮੇਰਾ ਬਹੁਤ ਕੁੱਟਿਆ, ਮੈਨੂੰ ਜ਼ਿਆਦਾ ਸੱਟਾਂ ਲੱਗੀਆਂ ਗੁੱਝੀਆਂ ਆ। ਮਾਂ ਦੋ ਬ੍ਰਦਰ ਨੂੰ ਆ ਦਿਨ ਦਿਹਾੜੇ ਵੀ ਗੁੰਡਾ ਕਰਦੀ। ਤੇ ਮੈਨੂੰ ਅਸੀਂ ਕਹਿੰਦੇ, ਮੈਨੂੰ ਕਹਿੰਦੇ ਅਸੀਂ ਮੋਰਚੇ ਤੋਂ ਆਏ ਹਾਂ, ਮੋਰਚੇ ਤੋਂ। ਤੇ ਬਾਈ ਇਹ ਪਿੰਡ ਇਕੱਠਾ ਹੋ ਗਿਆ ਸਾਰਾ ਸੋਹਾਣਾ ਵੀ ਗੋਲਡੀ ਦੇ ਸੱਟਾਂ ਵੱਜੀਆਂ। ਇੱਕ ਬੰਦਾ ਪਿੰਡ ਵਾਲਿਆਂ ਨੇ ਫੜ ਲਿਆ ਜੀ ਤੇ ਉਹਦੇ ਕੋਈ ਕਸ਼ਹਿਰਾ ਨਹੀਂ, ਕੁਝ ਨਹੀਂ ਪਾਇਆ ਹੋਇਆ। ਤੇ ਐਸਐਚਓ ਸਾਹਿਬ ਕੋਲ ਆਏ, ਉਹਨੇ ਮਤਲਬ ਕਿ ਸਾਰੀ ਦੁਕਾਨ ਕੱਢੀ, ਕਿਰਪਾਨ ਪਾਈ ਹੋਈ ਭਾਈ, ਜਾਲੀ ਕਿਰਪਾਨ ਪਾਈ ਹੋਈ ਤੇ ਕੋਈ ਅੰਮ੍ਰਿਤ ਨਹੀਂ ਛਕਿਆ। ਉਹ ਕਹਿੰਦਾ ਕਿ ਉਹ ਬੰਦਾ ਕਹਿੰਦੇ ਪਾਣੀਪਤ ਦਾ ਜਿਹੜਾ ਹੁਣ ਅੰਦਰ ਫੜਿਆ ਹੋਇਆ ਪਾਣੀਪਤ ਦਾ ਸਰ।
ਹੂੰ। ਮਤਲਬ ਪੁਲਿਸ ਨੇ ਕਾਰਵਾਈ ਕਰ ਰਹੀ ਹੈ?
ਪੁਲਿਸ ਵੀ ਕਾਰਵਾਈ ਕਰ ਰਹੇ ਨੇ ਪਰਚਾ।
ਤੁਸੀਂ ਹਸਪਤਾਲ ਸੀ, ਹਸਪਤਾਲ
ਹਾਂ, ਮੈਂ ਹੁਣ ਛੇ ਵਜੇ ਤੋਂ ਨਹੀਂ ਆਇਆ। ਉਹ ਉਹ ਮੈਨੂੰ ਕਹਿੰਦੇ ਤੂੰ ਪੁਲਿਸ ਫੈਸਲੇ ਆਊਗਾ, ਤੇ ਮੈਨੂੰ ਉਹਨਾਂ ਦਾ ਫੋਨ ਆਇਆ ਵੀ ਕਹਿੰਦੇ ਵੀ ਥਾਣੇ ਆ ਇੱਕ ਮਿੰਟ ਦੇ, ਉਹ ਪਰਚਾ ਕੱਟ ਰਹੇ ਸਰ।
ਕੀ ਕਹਿੰਦੇ ਉੱਥੇ? ਐਮ ਆਰ ਕੱਟੀ ਗਈ?
ਐਮ ਆਰ ਕੱਟੀ ਗਈ ਸਰ।
ਹਾਂ, ਲੁੱਟ ਸਰ, ਪਚਵੰਜਾ ਹਜ਼ਾਰ ਪੰਜ ਸੌ ਰੁਪਏ ਕੱਢੇ ਨੇ ਜੀ। ਮੇਰਾ ਮਨੀ ਟ੍ਰਾਂਸਫਰ ਕਰਾ, ਮੇਰਾ ਪੰਜ ਲੱਖ ਦਾ ਰੋਜ਼ ਮਨੀ ਟ੍ਰਾਂਸਫਰ ਹੁੰਦਾ ਆ। ਤੁਹਾਨੂੰ ਦਿਖਾਇਆ, ਗੰਡੇ ਤੇ ਵੀ ਹੱਥ ਪਾਇਆ ਨੇ।
ਲੈ ਗਏ ਉਹ?
ਮੈਂ ਦੌੜ ਗਏ ਜਦੀ ਤਿੰਨ ਮਿੰਟ ਵਿੱਚ ਦੌੜ ਕੇ ਇੱਕ ਫੜ ਲਿਆ ਜੀ।
ਲੈ ਗਏ। ਪੈਸੇ ਲੈ ਗਏ?
ਪੈਸੇ ਲੈ ਗਏ ਸਰ, ਹਾਂਜੀ।
ਉਹ ਦਿਖਤਾ ਰਹੇ ਨਹੀਂ ਸੀਸੀਟੀਵੀ ਤੇ ਜਿਹੜਾ ਪੈਸੇ?
ਸਰ, ਸੀਟੀਸੀ ਉਹ ਆਂਦੇ ਨੇ, ਅੰਦਰ ਵੜੇ, ਬਾਹਰ ਹੀ ਨਿਕਲ ਗਏ। ਮੇਰਾ ਗੱਲੇ ਹੀ ਬਾਹਰ ਹੀ ਹੈ ਜੀ। ਉਹਨੇ ਅਸੀਂ ਕਿਤੇ ਨਹੀਂ ਦੌੜ ਗਏ ਸਰ। ਸਰ, ਨਾਂਗ ਅਸੀਂ ਕਹਿੰਦੇ ਅਸੀਂ ਨਾਂਗ ਆਏ, ਨਾਂਗ ਆਏ। ਜਾਂ ਸਰ ਇੱਕ ਪਿੰਡਾਂ ਵਿੱਚ ਫੜਿਆ, ਸਾਰਾ ਪਿੰਡ ਇਕੱਠਾ ਹੋ ਗਿਆ। ਤਾਂ ਮਤਲਬ ਕਿ ਫਿਰ ਭਾਈ ਉਹ ਕਹਿੰਦਾ ਵੀ ਜਾਲੀ ਨੰਗ ਹੈ, ਨਾ ਉਹਦੇ ਕਛਹਿਰਾ ਪਾਇਆ ਨਾ ਕੋਈ। ਦਿਨ ਦਿਹਾੜੇ ਗੁੰਡਾਗਰਦੀ। ਥੋੜੇ ਆਪਣੇ ਮਾਰਕੀਟ ਵੀ ਲੇਟ ਹੋ ਗਏ, ਉਹ ਚੱਕੀਆਂ ਤੱਕ ਦੌੜ ਕੇ ਗਏ ਨੇ ਸਰ, ਆਹ ਚਾਰ ਪੰਜ ਜਣੇ।
ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੈਂ ਤਾਂ ਵੀ ਇਨਸਾਫ ਮੰਗਦਾ ਇਹਨਾਂ ਤੋਂ ਜੀ। ਇਹਨਾਂ ਨੇ ਬਾਈ ਇੱਕ ਰੋਡਾ ਮੁੰਡਾ ਮੈਨੂੰ ਬਾਹਲਾ ਕੁੱਟਿਆ ਉਹਨੇ ਬਾਈ ਜੀ, ਆਹ ਦੇਖੋ ਸਜਾ ਕੇ ਗੇਰਤਾ ਮੈਨੂੰ। ਉਹ ਰੋਡਾ ਕਹਿੰਦਾ ਤੈਨੂੰ ਅਸੀਂ ਮਾਰ।